ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ। ਉਹ ਕਹਿ ਦੋ ਪੱਕੇ ਬੈਲੀਆਂ ਨੂੰ, ਅੱਜ ਗੱਭਰੂ ਹਿੱਕ ਤਣ ਗਿਆ ਏ। ਰੌਲਾ ਤੇ ਪਹਿਲਾਂ ਸੀ Gharchon ਦੇ ਵਿੱਚ, ਅੱਜ ਤੇ ਮਸਲਾ ਬਣ ਗਿਆ ਏ।
ਆਹ ਹੁਣ ਤੇ ਮਸਲਾ ਬਣ ਗਿਆ ਏ। ਆਹ ਰੌਲਾ ਤੇ ਪਹਿਲਾਂ ਸੀ।
ਓਏ ਗਗਨ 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 ਗਗਨ।
ਓ ਬੱਲੇ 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 ਬੱਲੇ, ਓ ਸੂਰੇ ਵਾਲੀਆ।
ਆਲਾ ਪੁਰਸ਼ਾਂ ਦੀ ਧਰਤੀ ਹੈ। ਮਹਾਨ ਤਪਸਵੀ ਬਾਬਾ ਫਕੀਰੀਆ ਦਾਸ ਜੀ ਦੀ ਯਾਦ ਦੇ ਵਿੱਚ ਛਪੰਜਵੇਂ ਸਾਲ ਦਾ kabaddi ਕੱਪ ਚੱਲਦਾ ਹੈ। ਸਾਡਾ ਜਗਦੇਵ ਘੁਮਾਣ ਕਹਿੰਦੇ ਐਮਪੀ ਬੈਠਾ ਹੈ, ਅੱਜ ਦੇ ਮੇਲੇ ਦੇ ਨਾਲ ਸਵੇਰ ਤੋਂ ਜੁੜਿਆ ਹੋਇਆ ਹੈ, ਯਾਰਾਂ ਦਾ ਯਾਰ ਹੈ। ਇੱਕ ਪਾਸੇ ਗਗਨ ਸੂਰੇ ਵਾਲੀ ਹੈ ਔਰ ਦੂਜੇ ਪਾਸੇ ਭੀਮ ਸੁਰ ਸਿੰਘ ਵਾਲੇ ਦੀ ਧਰਤੀ ਦਾ ਮਾਝੇ ਵਾਲਾ। ਮਾਲਵੇ ਵਾਲੇ ਨੇ ਗੁੱਟ ਤੋਂ ਫੜ ਲਿਆ। ਓਏ ਲਲਕਾਰੇ।
ਹਰਜਿੰਦਰ ਪ੍ਰਕਾਸ਼ ਜੀ ਸੋਭਾ, ਉਹਨਾਂ ਦਾ ਪੁੱਤਰ ਕਹਿੰਦੇ ਸਾਡੀ ਜ਼ਿੰਦਗੀ ਦਾ ਪਰਮ ਪਿਆਰਾ ਮਿੱਤਰ ਮਨਜਿੰਦਰ ਬੈਂਸ ਵੀ ਕਹਿੰਦੇ ਉੱਚੇ ਦੇ ਤੌਰ ਤੇ ਕਹਿੰਦੇ ਰਵਨੀਤ ਹੁਣੀਆਂ ਦੇ ਮੈਚ ਦਾ ਆਨੰਦ ਮਾਣ ਰਿਹਾ। ਆਓ ਕਹਿੰਦੇ ਮਨਜਿੰਦਰ ਬੈਂਸ ਦਾ, ਪਰ ਉਧਰ ਸੂਰੇ ਵਾਲੀਆ, ਸੂਰੇ ਵਾਲੀਆ।
ਸੂਰੇ ਵਾਲੀਆ ਗਗਨ ਕਹਿੰਦੇ ਗਲ ਬੱਕਰੀ ਪਾ ਕੇ ਬੈਠ ਗਿਆ। ਇੱਕ ਪਾਸੇ ਸੁਰ ਸਿੰਘ ਵਾਲੇ ਦਾ ਭੀਮ ਹੈ।